ਗੋਬਿੰਦਵਾਲ ਸਾਹਿਬ ਦੇ ਦਰਸ਼ਨ ਕਰਕੇ ਮੈਂ ਨਿਕਲਿਆ ਤੇ ਮੇਰੇ ਮੂੰਹ 'ਚ ਇਹ ਪੰਕਤੀ ਸੀ ਭੱਟਾਂ ਦੀ, ਗੋਬਿੰਦਵਾਲ ਗੋਬਿੰਦਪੁਰੀ ਸਮ ਜਲਨ ਤੀਰ ਬਿਬਾਸ ਬਣਾਇਆ। ਇਹ ਤੇ ਗੋਬਿੰਦ ਦੀ ਪੁਰੀ ਦੀ ਤਰ੍ਹਾਂ। ਮੈਨੂੰ ਨਹੀਂ ਪਤਾ ਸੀ ਇਹ ਬੰਦਾ ਵਿਚਾਰਕ ਹੈ, ਤਾਰਕਿਕ ਹੈ, ਜੋ ਮੇਰੇ ਕੋਲੇ ਪੰਕਤੀ ਸੁਣ ਰਿਹਾ ਸੀ। ਕਹਿੰਦਾ ਤੁਸੀਂ ਵੀ ਇਸੇ ਚੱਕਰ 'ਚ ਪੈ ਗਏ, ਇਹ ਤੇ ਭੱਟ ਨੇ, ਕਵੀ ਸਨ, ਇਹਨਾਂ ਨੇ ਤੇ ਕਹਿਣਾ ਹੀ ਕਹਿਣਾ। ਇਹ ਲਓ ਬਸ, ਇਹ ਕਿਹੜੇ ਚੱਕਰਾਂ 'ਚ ਤੁਸੀਂ ਪੈ ਗਏ? ਬਸ ਵਿਚਾਰ ਹੀ ਵਿਚਾਰ ਚਾਹੀਦੇ ਨੇ, ਇਹ ਬਾਕੀ ਸਭ ਨਿਕੰਮੇ ਚੱਕਰ ਨੇ। ਕੋਈ ਸਾਰਿਆਂ ਨੂੰ ਇੱਥੇ ਲੈ ਕੇ ਆਏ ਹੋਏ ਇਸ਼ਨਾਨ ਕਰਦੇ ਨੇ। ਗੋਬਿੰਦਵਾਲ ਗੋਬਿੰਦਪੁਰੀ ਸਮ, ਬਹੁਤ ਅਪਸ਼ਬਦ ਆਖੇ ਉਸਨੇ। ਸਤਸੰਗ ਦੇ ਨਾਂ ਤੇ ਹੁੰਦੀ ਹੈ ਕੁਸੰਗਤ। ਇਸ ਤਰ੍ਹਾਂ ਦੀ ਜਦ ਕੁਸੰਗਤ ਕਿਸੇ ਨੂੰ ਮਿਲ ਜਾਏ, ਐਸੇ ਮਨੁੱਖ ਨੂੰ ਜੋ ਥੋੜਾ ਜਿਹਾ ਸਵੈਮ ਤਾਰਕਿਕ ਹੋਵੇ, ਜੋ ਬੁੱਧੀ ਦੀ, ਦਿਮਾਗ ਦੀ ਪ੍ਰਧਾਨਤਾ ਮੰਨਦਾ ਹੋਵੇ, ਜਦ ਕਿ ਦਿਮਾਗ ਦਾ ਇੰਨਾ ਹੀ ਕੰਮ ਹੈ, ਬੁੱਧੀ ਦਾ ਇਤਨਾ ਹੀ ਕੰਮ ਹੈ, ਦਰਵਾਜ਼ੇ ਤੱਕ ਪਹੁੰਚਾਉਣਾ, ਘਰ ਤੱਕ ਨਹੀਂ ਪਹੁੰਚਾ ਸਕਦੀ। ਸਰਹੱਦ ਅਕਲ ਸੇ ਗੁਜ਼ਰੇ ਤਬ ਪਹੁੰਚੇ। ਅਕਲ ਇੱਕ ਆਖਰੀ ਬਾਰਡਰ ਹੈ, ਸਰਹੱਦ ਹੈ। ਲੰਘ ਗਏ ਪਰਿਵਾਰ ਦੇ ਝਮੇਲਿਆਂ ਤੋਂ, ਲੰਘ ਗਏ ਸੰਸਾਰ ਦੀਆਂ ਔਕੜਾਂ ਤੋਂ, ਲੰਘ ਗਏ ਸਮਾਜ ਦੀਆਂ ਕੁਰੀਤੀਆਂ ਤੋਂ, ਲੰਘ ਗਏ ਨਫੇ ਨੁਕਸਾਨ ਤੋਂ, ਇੱਜ਼ਤ ਬੇਇੱਜ਼ਤੀ ਤੋਂ। ਅਖੀਰ ਦੇ ਹੁਣ ਆਪਣੇ ਵਿਚਾਰਾਂ ਤੋਂ ਲੰਘੀ, ਆਪਣੀ ਸਮਝ ਤੋਂ ਲੰਘੀ ਹੈ। ਆਪਣੀ ਸਮਝ ਨਹੀਂ ਪਹੁੰਚਾਏਗੀ ਪਰਮਾਤਮਾ ਤੱਕ। ਆਪਣੀ ਸਮਝ ਹੁਣ ਇਹ ਆਖਰੀ ਸਰਹੱਦ ਹੈ, ਇਹਨੂੰ ਵੀ ਟੱਪ। ਠੀਕ ਹੈ, ਤੂੰ ਟੱਪ ਗਿਆ ਪਰਿਵਾਰ ਦੇ ਝਮੇਲਿਆਂ 'ਚ, ਉਹਦੇ 'ਚ ਨਹੀਂ ਪੈਂਦਾ ਹੁਣ ਤੂੰ। ਹੁਣ ਕੋਈ ਪਰਿਵਾਰਕ ਗੱਲਾਂ ਤੇਰੇ ਪਾਠ ਪੂਜਾ ਦੇ 'ਚ ਫਰਕ ਨਹੀਂ ਪਾਉਂਦੀ। ਹੁਣ ਸੰਸਾਰਿਕ ਔਕੜਾਂ ਤੇਰੇ ਅੰਮ੍ਰਿਤ ਵੇਲੇ ਉੱਠਣ ਦੇ 'ਚ ਕੋਈ ਔਕੜਾਂ ਨਹੀਂ ਪਾਉਂਦੀਆਂ। ਹੁਣ ਸੰਸਾਰ ਦੇ ਸਮੇਂ ਝਮੇਲੇ ਤੇਰੇ ਜਪ ਤਪ ਦੇ 'ਚ ਫਰਕ ਨਹੀਂ ਪਾਉਂਦੇ। ਇਹਨਾਂ ਤੋਂ ਤੇ ਤੂੰ ਲੰਘ ਆਇਆ, ਹੁਣ ਆਪਣੀ ਅਕਲ ਤੋਂ ਵੀ ਲੰਘ। ਸੁਧ ਮੇ ਨਾ ਸੁਧ ਰਹੀ, ਮਤ ਮੇ ਨਾ ਮਤ, ਹੁਣ ਇਸ ਤੋਂ ਵੀ ਲੰਘ। ਕਹਿੰਦੇ ਨੇ ਸ਼ਾਇਦ ਸੰਸਾਰ, ਪਰਿਵਾਰ, ਹੋਰ ਸਾਰੀ ਵਿਵਸਥਾ ਨਾਲ ਵੀ ਮਨੁੱਖ ਨੂੰ ਇਤਨਾ ਮੋਹ ਨਾ ਹੋਵੇ ਜਿਤਨਾ ਆਪਣੀ ਸੋਚਣੀ ਨਾਲ ਹੁੰਦਾ ਹੈ, ਆਪਣੀ ਸੋਚਣੀ ਨਾਲ ਹੁੰਦਾ।
ਤੇ ਆਪਣੀ ਸੋਚਣੀ ਨਾਲ ਮੋਹ ਹੈ ਤੇ ਆਪਣੀ ਸੋਚਣੀ ਤੇ ਫਿਰ ਮਾਣ ਹੈ, ਆਪਣੀ ਸੋਚਣੀ ਤੇ ਫਿਰ ਮਾਣ ਹੈ, ਤੇ ਗੁਰੂ ਦੇ ਸਾਹਮਣੇ ਵੀ ਕਹਿ ਸਕਦਾ ਹੈ ਮੈਂ ਸਹੀ ਹਾਂ, ਮੈਂ ਸਹੀ ਹਾਂ। ਰੁਕ ਗਿਆ। ਗੁਰੂ ਦੇ ਸਾਹਮਣੇ ਤੇ ਕਹਿਣਾ ਹੁੰਦਾ ਹੈ, ਹੇ ਗੁਰੂ, ਅਜੇ ਤੱਕ ਜੇ ਅਧਿਆਤਮਿਕ ਰਸ ਮੈਨੂੰ ਨਹੀਂ ਪ੍ਰਾਪਤ ਹੋਇਆ ਤੇ ਹੇ ਗੁਰੂ ਮੈਂ ਗਲਤ ਹਾਂ, ਮੈਂ ਗਲਤ ਹਾਂ, ਮੇਰੀ ਸੋਚਣੀ ਗਲਤ ਹੈ, ਮੈਂ ਠੀਕ ਨਹੀਂ ਹਾਂ। 26 ਸਾਲ ਦੀ ਲੰਬੀ ਚੌੜੀ ਤਪੱਸਿਆ ਤੋਂ ਬਾਅਦ ਵੀ ਬਾਬਾ ਫਰੀਦ ਕਹਿੰਦੇ ਨੇ, ਮੁਝ ਔਗੁਣ ਸਹਿ ਨਾਹੀ ਦੋਸ। ਹੇ ਖੁਦਾ, ਤੇਰਾ ਮਿਲਣਾ ਨਹੀਂ ਹੋਇਆ ਤਾਂ ਫਿਰ ਮੈਂ ਹੀ ਗਲਤ ਹਾਂ, ਮੈਂ ਹੀ ਗਲਤ ਹਾਂ, ਤੂੰ ਠੀਕ ਹੈ, ਮੈਂ ਗਲਤ ਹਾਂ। ਆਪਣੀ ਅਕਲ ਤੇ ਰੁਕ ਗਏ ਔਰ ਇਹ ਰੋਕਦੀ ਹੈ। ਕਈ ਸੰਘਰਸ਼ੀਲ ਮਨੁੱਖ ਹੁੰਦੇ ਨੇ, ਤਕੜੇ ਹੁੰਦੇ ਨੇ, ਸਮਾਜ ਦੀਆਂ ਔਕੜਾਂ ਨਹੀਂ ਰੋਕਦੀਆਂ। ਕਈ ਮਜ਼ਬੂਤ ਹਿਰਦੇ ਵਾਲੇ ਹੁੰਦੇ ਨੇ, ਪਰਿਵਾਰਕ ਔਕੜਾਂ ਨਹੀਂ ਰੋਕਦੀਆਂ, ਆਰਥਿਕ ਔਕੜਾਂ ਨਹੀਂ ਰੋਕਦੀਆਂ। ਪਰ ਆਪਣੀ ਸੋਚਣੀ ਦੇ ਸਾਹਮਣੇ ਤੇ ਹਰ ਬੰਦਾ ਕਮਜ਼ੋਰ ਹੈ। ਮੈਂ ਠੀਕ ਹਾਂ, ਤੂੰ ਠੀਕ ਹੈ ਤਾਂ ਫਿਰ ਆਤਮ ਰਸ ਕੋ ਕਿਉਂ ਕੋਈ ਨਹੀਂ? ਅਗਰ ਤੂੰ ਠੀਕ ਹੈ ਤਾਂ ਆਨੰਦ ਕਿਉਂ ਨਹੀਂ ਹੈ? ਤੂੰ ਠੀਕ ਹੈ ਤਾਂ ਪਰਮ ਪ੍ਰਕਾਸ਼ ਕਿਉਂ ਨਹੀਂ ਹੈ? ਤੂੰ ਠੀਕ ਹੈ ਤਾਂ ਫਿਰ ਸਮਾਧੀ ਕਿਉਂ ਨਹੀਂ ਹੈ? ਤੂੰ ਠੀਕ ਹੈ ਤਾਂ ਤੇਰਾ ਹਿਰਦਾ ਨਿਰਵੈਰ ਕਿਉਂ ਨਹੀਂ ਹੈ, ਨਿਰਮਲ ਕਿਉਂ ਨਹੀਂ ਹੈ? ਤੂੰ ਠੀਕ ਹੈ ਤਾਂ ਦੈਵੀ ਗੁਣਾਂ ਦੀ ਦਾਤ ਕਿਉਂ ਨਹੀਂ ਹੈ? ਤੂੰ ਗਲਤ ਹੈ। ਸਮਾਜ ਨੂੰ ਗਲਤ ਕਹਿ ਦੇਣਾ, ਪਰਿਵਾਰ ਨੂੰ ਗਲਤ ਕਹਿ ਦੇਣਾ, ਸੰਸਾਰ ਨੂੰ ਗਲਤ ਕਹਿ ਦੇਣਾ, ਸਾਰੀ ਦੁਨੀਆ ਕਹਿ ਰਹੀ ਹੈ। ਆਪਣੇ ਆਪ ਨੂੰ ਗਲਤ ਕਹਿ ਦੇਣਾ ਕਦੀ ਕਦਾਈ ਕੋਈ ਆਤਮਦਰਸ਼ੀ ਭਗਤ ਕਹਿੰਦਾ ਮੈਂ ਗਲਤ ਹਾਂ। ਮੁਝ ਔਗੁਣ ਸਹਿ ਨਾਹੀ ਦੋਸ। ਮੈਂ ਸੰਬੰਧ ਵਿੱਚ ਭਾਈ ਗੁਰਦਾਸ ਜੀ ਦਾ ਇੱਕ ਕਵਿਤ ਤੁਹਾਡੇ ਸਾਹਮਣੇ ਰੱਖਾਂ। ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਨੇ, ਰੂਪਹੀਨ ਕੁਲਹੀਨ ਗੁਣਹੀਨ ਗਿਆਨਹੀਨ ਸੋਭਾਹੀਨ ਭਾਗਹੀਨ ਤਪਹੀਨ ਬਾਵਰੀ। ਓੰਕਾਰੇਸ਼ਵਰ ਗੁਰਦੁਆਰੇ 'ਚ ਕਿਧਰੇ ਮੈਂ ਸੁਣਾ ਰਿਹਾ ਸੀ, ਦੋ ਬ੍ਰਾਹਮਣ ਮੈਨੂੰ ਰੋਂਦੇ ਹੋਏ ਮਿਲੇ, ਕਹਿੰਦੇ ਇਹ ਕਿਸ ਦਾ ਪਦਾ ਹੈ, ਸਾਨੂੰ ਲਿਖਾ ਦਿਓ, ਇਹ ਗੁਰਦਾਸ ਜੀ ਕੌਣ ਨੇ ਤੁਸੀਂ ਕਹਿ ਰਹੇ ਸੀ। ਮੈਂ ਕਿ ਗੁਰੂ ਘਰ ਦੇ ਵੇਦ ਵਿਆਸ ਨੇ। ਕਹਿਣ ਲੱਗੇ ਵੇਦ ਵਿਆਸ ਨੇ, ਪਰ ਕਹਿੰਦੇ ਕੀ ਪਏ ਨੇ ਆਪਣੇ ਆਪ ਨੂੰ?
ਮੈਂ ਕਿਹਾ ਠੀਕ ਨਹੀਂ ਕਹਿ ਰਹੇ, ਹਾਲਾਂਕਿ ਉਹਨਾਂ ਦੀਆਂ ਵੀ ਅੱਖਾਂ ਅਸ਼ਕਬਾਰ ਸਨ। ਕਹਿਣ ਲੱਗੇ ਇਤਨਾ ਠੀਕ ਕਹਿ ਰਹੇ ਨੇ, ਸਾਨੂੰ ਆਪਣੀਆਂ ਗਲਤੀਆਂ ਦਿਖਾਈ ਦਿੱਤੀਆਂ, ਇਤਨਾ ਠੀਕ ਕਹਿ ਰਹੇ ਨੇ। ਖੈਰ ਸੁਣਾਵਾਂ ਤੁਹਾਨੂੰ। ਭਾਈ ਸਾਹਿਬ ਕਹਿੰਦੇ ਨੇ ਰੂਪਹੀਨ, ਕੁਲਹੀਨ, ਗੁਣਹੀਨ, ਗਿਆਨਹੀਨ, ਸੋਭਾਹੀਨ, ਭਾਗਹੀਨ, ਤਪਹੀਨ ਬਾਵਰੀ। ਹੇ ਪ੍ਰਭੂ, ਇਸ ਤਰ੍ਹਾਂ ਦਾ ਸੁਹੱਪਣ ਤੇ ਮੇਰੇ ਕੋਲ ਨਹੀਂ ਹੈ। ਕਿਸੇ ਰੂਪ ਨੂੰ ਅੱਗੇ ਕਰਕੇ ਮੈਂ ਤੈਨੂੰ ਰਿਝਾਵਾਂ। ਮੇਰੀ ਜ਼ਾਤ ਵੀ ਉੱਚੀ ਨਹੀਂ ਹੈ, ਮੈਂ ਕੁੱਲ ਦਾ ਵੀ ਉੱਚਾ ਨਹੀਂ। ਰੂਪਹੀਨ, ਕੁਲਹੀਨ, ਗੁਣਹੀਨ, ਇੱਕ ਵੀ ਗੁਣ ਕੋਈ ਨਹੀਂ, ਗੁਣਾਂ ਤੋਂ ਵੀ ਹੀਣਾ, ਗਿਆਨ ਤੋਂ ਵੀ ਹੀਣਾ। ਇਹ ਕਿਧਰੇ ਅਤਕਥਨੀ ਨਾ ਸਮਝ ਲੈਣਾ। ਹਰ ਉਹ ਅਭਿਆਸੀ, ਹਰ ਉਹ ਜਪੇਸ਼ਵਰ, ਹਰ ਉਹ ਤਪੇਸ਼ਵਰ ਮਹਿਸੂਸ ਕਰਦਾ ਹੈ ਜੇ ਅੱਜ ਤੱਕ ਰਸ ਨਹੀਂ ਬਣਿਆ ਤਾਂ ਮੈਂ ਗਲਤ ਹਾਂ। ਇਹ ਉਹਦੀ ਤਸਵੀਰ ਭਾਈ ਸਾਹਿਬ ਸਾਡੇ ਸਾਹਮਣੇ ਰੱਖ ਰਹੇ ਨੇ। ਬਸ ਮਹਾਂਪੁਰਖਾਂ 'ਚ, ਬ੍ਰਹਮ ਗਿਆਨੀਆਂ 'ਚ ਖੂਬੀ ਹੁੰਦੀ ਹੈ, ਆਪਣੇ ਆਪ ਨੂੰ ਅੱਗੇ ਕਰ ਲੈਂਦਾ। ਅਜੇ ਤੱਕ ਸਮਾਧੀ ਲੀਨ ਨਹੀਂ ਹੋਇਆ। ਕੋਈ ਕਥਾ ਕੀਰਤਨ ਗੁਰਬਾਣੀ ਗੁਰਦੁਆਰੇ ਗੁਰੂ ਦਾ ਦੋਸ਼ ਨਹੀਂ, ਤੂੰ ਦੋਸ਼ੀ ਹੈ, ਤੂੰ ਦੋਸ਼ੀ, ਤੂੰ ਆਪਣੀ ਸੋਚਣੀ ਤੋਂ ਅੱਗੇ ਨਹੀਂ ਜਾ ਰਿਹਾ, ਤੇਰੀ ਸੋਚਣੀ ਰੋਕੀ ਜਾ ਰਹੀ। ਰੂਪਹੀਨ, ਕੁਲਹੀਨ, ਗੁਣਹੀਨ, ਗਿਆਨਹੀਨ, ਸੋਭਾਹੀਨ, ਭਾਗਹੀਨ, ਤਪਹੀਨ ਬਾਵਰੀ। ਹੇ ਗੁਰੂ ਮੇਰੇ ਐਸੇ ਭਾਗ ਵੀ ਕੋਈ ਨਹੀਂ, ਭਾਗਾਂ ਤੋਂ ਵੀ ਹੀਣਾ, ਤਪ ਤੋਂ ਵੀ ਹੀਣਾ, ਕੁਲ ਤੋਂ ਵੀ ਹੀਣਾ, ਗੁਣਾਂ ਤੋਂ ਵੀ ਹੀਣਾ, ਗਿਆਨ ਤੋਂ ਵੀ ਹੀਣਾ। ਦੂਸਰੀ ਪੰਕਤੀ, ਦਿਸ਼ਟ ਦਰਸਹੀਨ, ਸ਼ਬਦ ਸੁਰਤਹੀਨ, ਬੁੱਧ ਬਲਹੀਨ, ਸੂਦੇ ਹਸਤ ਨਾ ਪਾਵਰੀ। ਤੈਨੂੰ ਵੇਖ ਸਕਾਂ ਅੱਖਾਂ ਵੀ ਕੋਈ ਨਹੀਂ, ਤੈਨੂੰ ਸੁਣ ਸਕਾਂ ਮੇਰੇ ਕੋਲ ਕੰਨ ਵੀ ਕੋਈ ਨਹੀਂ, ਮੈਂ ਆਪਣੇ ਬੋਲ ਤੇਰੇ ਕੰਨਾਂ ਤੱਕ ਪਹੁੰਚਾ ਸਕਾਂ ਮੇਰੇ ਕੋਲ ਜ਼ਬਾਨ ਵੀ ਕੋਈ ਨਹੀਂ। ਦ੍ਰਿਸ਼ਟ ਦਰਸਹੀਨ, ਸ਼ਬਦ ਸੁਰਤਹੀਨ, ਬੁੱਧ ਬਲਹੀਨ, ਸੂਦੇ ਹਸਤ ਨਾ ਪਾਵਰੀ। ਹੱਥ ਵੀ ਕੋਈ ਨਹੀਂ, ਪੈਰ ਵੀ ਕੋਈ ਨਹੀਂ, ਟੁੰਡਾ ਵੀ ਹਾਂ, ਲੰਗੜਾ ਵੀ।
ਚੱਲ ਸਕਾਂ ਪੈਰ ਵੀ ਕੋਈ ਨਹੀਂ, ਕੁਝ ਸੇਵਾ ਕਰ ਸਕਾਂ ਹੱਥ ਵੀ ਕੋਈ ਨਹੀਂ, ਸੁਣ ਸਕਾਂ ਮੇਰੇ ਕੋਲ ਕੰਨ ਵੀ ਕੋਈ ਨਹੀਂ, ਵੇਖ ਸਕਾਂ ਮੇਰੇ ਕੋਲ ਅੱਖਾਂ ਵੀ ਕੋਈ ਨਹੀਂ, ਕੁਝ ਬੋਲ ਸਕਾਂ ਮੇਰੇ ਕੋਲ ਜ਼ਬਾਨ ਵੀ ਕੋਈ ਨਹੀਂ, ਕੁਝ ਸਮਝ ਸਕਾਂ ਅਸਲੀਅਤ ਨੂੰ ਮੇਰੇ ਕੋਲ ਬੁੱਧ ਬਲ ਵੀ ਕੋਈ ਨਹੀਂ। ਦ੍ਰਿਸ਼ਟ ਦਰਸਹੀਨ, ਸ਼ਬਦ ਸੁਰਤਹੀਨ, ਬੁੱਧ ਬਲਹੀਨ, ਸੂਦੇ ਹਸਤ ਨਾ ਪਾਵਰੀ, ਪ੍ਰੀਤਹੀਨ ਰੀਤਹੀਨ, ਭਾਇ ਭੈ ਪ੍ਰਤੀਤਹੀਨ, ਚਿੱਤਹੀਨ ਬਿੱਤਹੀਨ। ਕੋਈ ਨਹੀਂ, ਮਰਿਆਦਾ ਵੀ ਕੋਈ ਨਹੀਂ, ਰੀਤ ਵੀ ਕੋਈ ਨਹੀਂ, ਜੀਵਨ ਦਾ ਢੰਗ ਵੀ ਕੋਈ ਨਹੀਂ, ਭਾਵਨਾ ਵੀ ਕੋਈ ਨਹੀਂ, ਸ਼ਰਧਾ ਵੀ ਕੋਈ ਨਹੀਂ। ਚਿੱਤ ਚੇਤੇ ਕਰ ਸਕੇ ਇਸ ਤਰ੍ਹਾਂ ਦੀ ਚੇਤੇ ਸ਼ਕਤੀ ਵੀ ਕੋਈ ਨਹੀਂ, ਯਾਦ ਸ਼ਕਤੀ ਵੀ ਕੋਈ ਨਹੀਂ, ਸਮਰੱਥਾ ਵੀ ਕੋਈ ਨਹੀਂ। ਕਮਾਲ ਦੀ ਗੱਲ, ਜੋ ਮਹਾਨ ਗਿਆਨੀ ਹੈ ਉਹ ਕਹਿੰਦਾ ਮੈਂ ਗਿਆਨ ਤੋਂ ਹੀਣ। ਜੋ ਗੁਣਾਂ ਦਾ ਸਾਗਰ ਹੈ ਕਹਿੰਦਾ ਮੇਰੇ ਕੋਲ ਕੋਈ ਗੁਣ ਨਹੀਂ। ਐਸਾ ਨਹੀਂ ਪਰਿਵਾਰਕ ਔਕੜਾਂ, ਸੰਸਾਰਿਕ ਔਕੜਾਂ, ਆਰਥਿਕ ਔਕੜਾਂ ਤੋਂ ਲੰਘ ਕੇ ਜੋ ਆਇਆ ਜਪ ਤਪ ਕਰਕੇ ਹੈ, ਉਸ ਕੋਲ ਬਹੁਤ ਕੁਝ, ਕੁਝ ਹੋਣਗੇ ਅਨੁਭਵ, ਕੁਝ ਹੈ ਨਾ ਗੁਣ, ਪਰ ਰਸ ਨਹੀਂ ਹੈ। ਰਸ ਨਾ ਹੋਣ ਕਰਕੇ ਉਹਨੂੰ ਸਾਰੇ ਗੁਣ ਔਗਣ ਦਿਖਾਈ ਦਿੰਦੇ ਨੇ, ਕੁਛ ਨਹੀਂ ਹੈ, ਕੁਛ ਨਹੀਂ ਹੈ, ਕੁਛ ਨਹੀਂ। ਪ੍ਰੀਤਹੀਨ ਰੀਤਹੀਨ, ਭਾਇ ਭੈ ਪ੍ਰਤੀਤਹੀਨ, ਚਿੱਤਹੀਨ ਬਿੱਤਹੀਨ, ਸਹਿਜ ਸੁਭਾਵ ਰੇ, ਅੰਗ ਅੰਗ ਹੀਨ ਧੀਨਾ ਧੀਨ ਪ੍ਰਾਚੀਨ ਲਗ, ਚਰਨ ਸਰਨ ਕੈਸੇ ਪ੍ਰਾਪਤ ਹੋਏ ਰਾਵਰੀ। ਹੇ ਪ੍ਰਭੂ, ਤੇਰੀ ਚਰਨ ਸ਼ਰਨ ਕਿਸ ਤਰ੍ਹਾਂ ਪ੍ਰਾਪਤ ਹੋਵੇ? ਸਾਰੇ ਅੰਗ ਤੇ ਮੇਰੇ ਭੰਗ ਨੇ, ਇੱਕ ਅੰਗ ਥੋੜੀ ਭੰਗ ਹੈ, ਸਾਰੇ ਹੀ ਭੰਗ ਨੇ। ਅੰਗ ਅੰਗ ਭੰਗ ਧੀਨਾ ਧੀਨ ਪ੍ਰਾਚੀਨ ਲਗ। ਕਹਿੰਦੇ ਨੇ ਰਜਨੀ ਲਿਆਈ ਸੀ ਪਿੰਗਲੇ ਨੂੰ, ਪਰ ਪਿੰਗਲਾ ਸੀ ਨਾ, ਹੱਥ ਤੇ ਐ ਸਨ, ਅੱਖਾਂ ਤੇ ਐ ਸਨ, ਕੰਨ ਤੇ ਹੈ ਸਨ, ਜ਼ਬਾਨ ਨਾਲ ਬੋਲ ਤੇ ਸਕਦਾ ਸੀ। ਭਾਈ ਸਾਹਿਬ ਕਹਿੰਦੇ ਨੇ ਅੰਗ ਅੰਗ ਹੀਨ ਧੀਨਾ ਧੀਨ ਪ੍ਰਾਚੀਨ ਲਗ, ਚਰਨ ਸਰਨ ਕੈਸੇ ਪ੍ਰਾਪਤ ਹੋਏ ਰਾਵਰੀ। ਹੇ ਪ੍ਰਭੂ, ਸਾਰੇ ਹੀ ਅੰਗ ਭੰਗ ਨੇ, ਨਾ ਹੱਥ ਨੇ, ਨਾ ਪੈਰ ਨੇ, ਨਾ ਅੱਖਾਂ ਨੇ, ਨਾ ਕੰਨ ਨੇ, ਨਾ ਜ਼ਬਾਨ ਹੈ, ਬੁੱਧ ਬਲ ਵੀ ਕੋਈ ਨਹੀਂ, ਰੋ ਰੀਤੀ ਵੀ ਮੈਂ ਨਹੀਂ ਜਾਣਦਾ, ਕੋਈ ਗੁਣ ਨਹੀਂ ਹੈ, ਕੋਈ ਕੁੱਲ ਵੀ ਚੰਗੀ ਨਹੀਂ ਹੈ, ਕੋਈ ਸਮਝ ਵੀ ਮੇਰੇ ਕੋਲ ਨਹੀਂ। ਇਹ ਅਵਸਥਾ ਕਿਸ ਦੀ ਬਣਦੀ ਹੈ?
ਜੋ ਦੇਖਦਾ ਆਖਰੀ ਬਾਰਡਰ, ਆਖਰੀ ਹੱਦ ਅਕਲ ਦੀ, ਕਹਿੰਦਾ ਐ ਅਕਲ, ਐ ਸਮਝ, ਤੂੰ ਸਮਾਜ ਦੀਆਂ ਔਕੜਾਂ ਤੋਂ ਤੂੰ ਮੈਨੂੰ ਬਚਾਇਆ, ਤੂੰ ਆਰਥਿਕ ਔਕੜਾਂ ਦੇ ਹੁੰਦਿਆਂ ਤੇ ਮੈਨੂੰ ਡਿੱਗਣ ਨਹੀਂ ਦਿੱਤਾ, ਤੂੰ ਸੰਸਾਰ ਦੇ ਝਮੇਲਿਆਂ ਤੇ ਤੂੰ ਮੈਨੂੰ ਬਚਾਇਆ, ਪਰ ਰੱਬੀ ਰਸਤੇ ਕੋਈ ਨਹੀਂ, ਅਧਿਆਤਮਿਕ ਰਸਤੇ ਕੋਈ ਨਹੀਂ, ਸਮਾਧੀ ਤੇ ਕੋਈ ਨਹੀਂ, ਉਹ ਪਰਮ ਪ੍ਰਕਾਸ਼ ਤੇ ਕੋਈ ਨਹੀਂ, ਉਸ ਪਰਮ ਸਰੂਪ ਦੀ ਝਲਕ ਤੇ ਕੋਈ ਨਹੀਂ। ਹੁਣ ਦੁਨੀਆ ਦੇ ਅਵਤਾਰੀ ਪੁਰਸ਼ ਕੀ ਕਹਿੰਦੇ ਨੇ? ਜਿਸ ਅਕਲ ਨੂੰ ਨਾਲ ਲੈ ਕੇ ਇੱਥੇ ਤੱਕ ਪਹੁੰਚੇ ਹੈ, ਅਗਰ ਸਾਰਿਆਂ ਨੂੰ ਛੱਡ ਕੇ ਆਇਆ ਤਾਂ ਹੁਣ ਇਸ ਅਕਲ ਨੂੰ ਵੀ ਛੋੜ, ਇਸ ਸਮਝ ਨੂੰ ਵੀ ਛੋੜ, ਹੁਣ ਇਸ ਸੁਧ ਬੁੱਧ ਕਰ ਤੇ ਹਰ ਲਈ ਮੇਰੀ, ਇਹਨੂੰ ਵੀ ਛੋੜ। ਇਸ ਨੂੰ ਇੱਕ ਮਹਾਨ ਆਲਮ ਗੁਜ਼ਰੀ ਸਦੀ ਦਾ ਹੋ ਗੁਜ਼ਰਿਆ, ਇੱਕ ਮਹਾਨ ਸ਼ਾਇਰ, ਮੈਂ ਅਕਸਰ ਕਹਿੰਦਾ ਹੁੰਨਾ, ਪੰਜਾਬੀ ਦੇ ਸੰਤ ਕਵੀ ਭਾਈ ਸਾਹਿਬ ਭਾਈ ਵੀਰ ਸਿੰਘ ਜੀ, ਬੰਗਾਲੀ, ਸੰਸਕ੍ਰਿਤ ਤੇ ਬ੍ਰਿਜ ਭਾਸ਼ਾ ਦੇ ਸੰਤ ਕਵੀ ਰਵਿੰਦਰਨਾਥ ਟੈਗੋਰ, ਉਰਦੂ ਫਾਰਸੀ ਦੇ ਫਕੀਰ ਸ਼ਾਇਰ ਡਾਕਟਰ ਮੁਹੰਮਦ ਇਕਬਾਲ। ਗਜ਼ਬ ਦੀ ਗੱਲ, ਤਿੰਨੋਂ ਸਮਕਾਲੀ ਨੇ, ਹੋਏ ਵੀ ਇੱਕੋ ਹੀ ਟਾਈਮ ਨੇ। ਤਿੰਨਾਂ ਦੀਆਂ ਰਚਨਾਵਾਂ ਅਧਿਆਤਮਿਕ ਤਲ ਤੇ ਖੜੀਆਂ ਨੇ, ਬਹੁਤ ਟੁੰਬਦੀਆਂ ਨੇ। ਇਕਬਾਲ ਕਹਿੰਦਾ ਹੈ, ਤੇਰੇ ਸੀਨੇ ਮੇਂ ਦਮ ਹੈ, ਦਿਲ ਨਹੀਂ ਹੈ। ਅਕਲ ਤੇ ਹੈ, ਅਕਲ ਦਾ ਦਮ ਖਮ ਤੇ ਹੈ ਤੇਰੇ ਕੋਲ, ਜਜ਼ਬੇ ਕੋਈ ਨਹੀਂ, ਭਾਵਨਾ ਕੋਈ ਨਹੀਂ, ਦਿਲ ਨਹੀਂ। ਤੇਰੇ ਸੀਨੇ ਮੇਂ ਦਮ ਹੈ, ਦਿਲ ਨਹੀਂ ਹੈ। ਤੇਰਾ ਦਮ ਗਰਮ ਇਹ ਮਹਿਫਿਲ ਨਹੀਂ ਹੈ। ਨਿਕਲ ਜਾਓ ਅਕਲ ਸੇ ਆਗੇ ਕਿ ਇਹ ਨੂਰ ਚਿਰਾਗੇ ਰਾਹ ਹੈ, ਮੰਜ਼ਿਲ ਨਹੀਂ ਹੈ। ਇਹ ਤੇ ਇੱਕ ਰਸਤੇ ਦਾ ਦੀਵਾ ਸੀ ਤੇ ਤੂੰ ਦੀਵੇ ਦੀ ਪਰਕਰਮਾ ਕਰਨ ਲੱਗ ਪਿਆ। ਘਰ ਨਹੀਂ ਹੈ, ਰਸਤੇ ਦਾ ਚਾਨਣਾ ਸੀ, ਤੂੰ ਇਹਦੇ ਆਲੇ ਦੁਆਲੇ ਘੁੰਮਣ ਲੱਗ ਪਿਆ। ਬਹੁਤਾ ਤਾਰਕਿਕ ਮਨੁੱਖ ਆਪਣੀ ਤਰਕ ਤੋਂ ਅੱਗੇ ਨਹੀਂ ਜਾਂਦਾ, ਬਹੁਤਾ ਸਮਝਦਾਰ ਮਨੁੱਖ ਆਪਣੀ ਸਮਝ ਤੋਂ ਅੱਗੇ ਨਹੀਂ ਜਾਂਦਾ। ਕੌਣ ਦੱਸੇ, ਸਮਝ ਤੈਨੂੰ ਪਰਮਾਤਮਾ ਨਾਲ ਨਹੀਂ ਜੋੜ ਸਕਦੀ। ਫਿਰ ਕੀ ਕਰ, ਹੁਣ ਤੂੰ ਗੁਰੂ ਦੀ ਸਮਝ ਲੈ, ਆਪਣੀ ਸਮਝ ਨੂੰ ਪਰੇ ਸੁੱਟ। ਨਿਕਲ ਜਾ ਅਕਲ ਸੇ ਆਗੇ ਕਿ ਇਹ ਨੂਰ ਚਿਰਾਗੇ ਰਾਹ ਹੈ, ਮੰਜ਼ਿਲ ਨਹੀਂ।
ਕਬੀਰ ਕਹਿੰਦੇ ਨੇ, ਤੂਫਾਨਾਂ ਤੋਂ ਤੇ ਬਚ ਗਈਆਂ ਕੁਛ ਅੰਬੀਆਂ, ਗੜਿਆਂ ਤੋਂ ਵੀ ਬਚ ਗਈਆਂ, ਬਾਰਿਸ਼ ਤੋਂ ਵੀ ਬਚ ਗਈਆਂ, ਕੁਸੰਗਤ ਤੋਂ ਨਹੀਂ ਬਚੀਆਂ। ਗਾਲਣਾ ਨੇ ਟੁੱਕ ਦਿੱਤਾ ਹੈ, ਤੋਤਿਆਂ ਨੇ ਟੁੱਕ ਦਿੱਤਾ ਹੈ, ਕਵਿਆਂ ਨੇ ਟੁੱਕ ਦਿੱਤਾ ਹੈ। ਇਹ ਟੁੱਕੇ ਹੋਏ ਅੰਬ ਲੱਗੇ ਤੇ ਦਰਖਤ ਨਾਲ ਨੇ, ਚੰਗੇ ਨਹੀਂ ਲੱਗਦੇ, ਟੁੱਕੇ ਹੋਏ ਨੇ, ਟੁੱਕੇ ਕੁਸੰਗਤ ਨੇ ਟੁੱਕ ਦਿੱਤਾ। ਰਸ ਨਾਲ ਭਰਨ ਲੱਗੇ ਸਨ, ਤੂਫਾਨਾਂ ਤੋਂ ਤੇ ਬਚ ਗਏ, ਬਾਰਿਸ਼ ਤੋਂ ਤੇ ਬਚ ਗਏ, ਗੜਿਆਂ ਤੋਂ ਤੇ ਬਚ ਗਏ, ਗਾਲਣਾ ਤੋਂ ਨਹੀਂ ਬਚੇ, ਤੋਤਿਆਂ ਤੋਂ ਨਹੀਂ ਬਚੇ, ਕਵਿਆਂ ਤੋਂ ਨਹੀਂ ਬਚੇ। ਕਬੀਰ ਇੱਕ ਰਹੱਸਵਾਦੀ ਸੰਤ ਹੈ। ਇਸ ਸ਼ਲੋਕ ਦੇ ਵਿੱਚ ਇਹ ਸਾਰੀ ਵਿਆਖਿਆ ਸਾਡੇ ਸਾਹਮਣੇ ਰੱਖਦਾ। ਕਬੀਰ ਫਲ ਲਾਗੇ ਫਲਨ, ਭਾਵੇਂ ਰਸ ਤੇ ਆ ਗਿਆ ਪਰ ਟੁਕਿਆ ਹੋਇਆ, ਦਰਖਤਾਂ ਨੂੰ ਲੱਗਿਆ ਹੋਇਆ ਚੰਗਾ ਨਹੀਂ ਲੱਗਦਾ। ਬਾਜ਼ਾਰ ਦੇ ਵਿੱਚ ਇਸ ਦੀ ਕੀਮਤ ਨਹੀਂ ਹੈ। ਕਬੀਰ ਫਲ ਲਾਗੇ ਫਲਨ, ਪਾਕਨ ਲਾਗੇ ਆਮ, ਜਾਏ ਪਹੁੰਚੇ ਖਸਮ ਕੇ, ਜੋ ਬੀਚ ਨਾ ਖਾਈ ਕਾਮ। ਮਾਲਕ ਦੀ ਝੋਲੀ ਤੇ ਅੰਬ ਤਾਂ ਪਏਗਾ, ਕਿਧਰੇ ਕਵਿਆਂ ਤੋਂ ਵੀ ਬਚ ਜਾਂਦਾ, ਗਾਲਣਾ ਤੋਂ ਵੀ ਬਚ ਜਾਂਦਾ, ਤੋਤਿਆਂ ਤੋਂ ਵੀ ਬਚ ਜਾਂਦਾ। ਟੁੱਕੇ ਹੋਏ ਮਾਲਕ ਝੋਲੀ 'ਚ ਨਹੀਂ ਪਾਉਂਦਾ। ਭਗਤ ਕਬੀਰ ਐਸਾ ਕਹਿੰਦਾ, ਤੈਨੂੰ ਜਿਸ ਤਰ੍ਹਾਂ ਜਗਤ ਦੇ ਵਿੱਚ ਭੇਜਿਆ ਸੀ, ਇਸ ਤਰ੍ਹਾਂ ਵਾਪਸ ਆ। ਖੈਰ, ਮੁਖਤਸਰ ਮੈਂ ਅਰਜ਼ ਕਰਾਂ, ਅੱਜ ਦਾ ਇਹ ਪਾਵਨ ਪਵਿੱਤਰ ਵਾਕ, ਇਹਦੇ ਚ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਪ੍ਰਭੂ ਸਿਮਰਨ ਦੀ ਗੱਲ ਕਰ ਰਹੇ ਨੇ। ਉਸ ਦੇ ਸਾਰੇ ਸਾਧਨ ਨੇ, ਕਥਾ, ਕੀਰਤਨ, ਸੇਵਾ, ਇਹ ਸਭ ਸਾਧਨ ਨੇ। ਸਿਮਰਨ ਫਲ ਹੈ। ਤੁਸੀਂ ਆਖੋਗੇ ਸਿਮਰਨ ਫਲ ਹੈ? ਹਾਂ, ਸਿਮਰਨ ਜੋੜ ਦਿੰਦਾ, ਯਾਦ ਤੇ ਜੋੜ ਦਿੰਦੀ ਹੈ। ਤੁਧ ਚਿਤ ਆਏ ਮਹਾ ਆਨੰਦਾ, ਚਿਤ ਚੇਤੇ ਚ ਆ ਗਿਆ, ਮਹਾ ਆਨੰਦ ਬਣ ਗਿਆ। ਸਿਮਰਨ ਤੇ ਮਹਾ ਆਨੰਦ ਹੈ। ਸਿਮਰਨ ਕਰ ਰਹੇ ਹਾਂ, ਸਿਮਰਨ ਕਰ ਰਹੇ ਹਾਂ, ਜੋ ਦੁਖੀ ਨੇ ਕਲਪ ਰਹੇ ਨੇ। ਪ੍ਰਭੂ ਸਿਮਰਨ ਦਰਬਾਰ ਹੈ, ਬੈਠੇ ਤੇ ਸਾਰੇ ਕਲਪਦੇ ਬੇਚੈਨ। ਸਿਮਰਨ ਤੇ ਫਲ ਹੈ।
ਤੂੰ ਚਿਤ ਆਵੇਂ ਤੇਰੀ ਮਾਇਆ। ਹੇ ਪ੍ਰਭੂ, ਇਹ ਤੇ ਤੇਰੀ ਬਖਸ਼ਿਸ਼ ਹੈ ਜੇ ਤੂੰ ਚੇਤੇ ਆ ਜਾਏ, ਤੂੰ ਯਾਦ ਆ ਜਾਏ, ਕਿਉਂਕਿ ਤੇਰੀ ਯਾਦ ਹੀ ਤੇ ਮਹਾ ਆਨੰਦ ਹੈ, ਤੇਰੀ ਯਾਦ ਹੀ ਤੇ ਮਹਾ ਰਸ ਹੈ, ਤੇਰੀ ਯਾਦ ਹੀ ਤੇ ਪ੍ਰਾਪਤੀ। ਇਸ ਨੂੰ ਮੈਂ ਇੰਜ ਬਿਆਨ ਕਰਦਾ ਹੁੰਦਾ, ਸੰਬੰਧ ਸਾਰੇ ਯਾਦਾਂ ਦੇ ਨੇ, ਕੋਈ ਭੈਣ ਭਰਾ ਦੇ ਸੰਬੰਧ ਨਹੀਂ ਆਉਂਦੇ, ਕੋਈ ਮਿੱਤਰ ਪੁੱਤਰਾਂ ਦੇ ਸੰਬੰਧ ਨਹੀਂ ਆਉਂਦੇ। ਜੋ ਯਾਦ ਆਂਦਾ ਹੈ ਉਹ ਸੰਬੰਧੀ ਹੈ। ਜਿਹੜਾ ਬਿਲਕੁਲ ਭੁੱਲ ਗਿਆ ਕਾਹਦਾ ਸੰਬੰਧੀ ਹੈ? ਭੁੱਲ ਗਿਆ ਭਰਾ, ਭੁੱਲ ਗਿਆ ਮਿੱਤਰ, ਭੁੱਲ ਗਿਆ ਚਾਚਾ ਤਾਇਆ, ਕਦੀ ਯਾਦ ਹੀ ਨਹੀਂ ਆਂਦਾ। ਸੰਬੰਧੀ ਹੈ ਸਾਡਾ, ਖਾਕ ਸੰਬੰਧੀ ਹੈ, ਕਦੀ ਯਾਦ ਕੀਤਾ? ਯਾਦ ਤੇ ਆਉਂਦਾ ਹੀ ਨਹੀਂ। ਸੰਬੰਧ ਸਾਰੇ ਯਾਦਾਂ ਦੇ ਆਉਂਦੇ। ਠੀਕ ਹੈ, ਤੂੰ ਦਾਨੀ ਹੋਵੇਂਗਾ, ਗਿਆਨੀ ਹੋਵੇਂਗਾ, ਰੋਜ਼ ਦਾ ਸਤਸੰਗੀ ਹੋਵੇਂਗਾ, ਸੇਵਾ ਕਰਦਾ ਹੋਵੇਂਗਾ, ਨਹੀਂ ਮੰਨਦੇ ਤੂੰ ਸਿਮਰਨ ਕਰਦਾ ਹੋਵੇਂਗਾ। ਸਿਮਰਨ ਤੇ ਫਲ ਹੈ, ਯਾਦ ਤੇ ਉਸ ਦੀ ਫਲ ਹੈ। ਸਭ ਕੁਝ ਇਸ ਵਾਸਤੇ ਕਰਨਾ ਹੈ, ਹਿਰਦਾ ਸਿਮਰਨ ਤੱਕ ਪਹੁੰਚ ਜਾਏ, ਉਹਨੂੰ ਯਾਦ ਕਰਨ ਲੱਗ ਪਏ। ਜੈਸੇ ਯਾਦ ਕਰਦਾ ਤੁਧ ਚਿਤ ਆਏ ਮਹਾ ਆਨੰਦਾ, ਜਿਸ ਵਿਸਰੇ ਸੋ ਮਰ ਜਾਏ। ਉਹਦੀ ਯਾਦ ਮਹਾ ਆਨੰਦ ਹੈ, ਉਹਨੂੰ ਭੁੱਲ ਜਾਣ ਨਾਲ ਮਰ ਜਾਂਦਾ ਹੈ ਕਿ ਮਨੁੱਖ ਦੇ ਗੁਣ ਮਰ ਜਾਂਦੇ ਨੇ, ਮਨੁੱਖ ਦੀਆਂ ਖੁਸ਼ੀਆਂ ਮਰ ਜਾਂਦੀਆਂ ਨੇ, ਮਨੁੱਖ ਦਾ ਖੇੜਾ ਮਰ ਜਾਂਦਾ ਹੈ, ਮਨੁੱਖ ਦੀ ਸੋਚ ਸਮਝ ਵੀ ਮਰ ਜਾਂਦੀ ਹੈ। ਉਹਨੂੰ ਭੁੱਲਦਿਆਂ ਹੀ ਜਿਹੜੇ ਆਸਰੇ ਬਣੇ ਹੁੰਦੇ ਨੇ ਸਭ ਬੇਆਸਰੇ ਹੋ ਜਾਂਦੇ ਨੇ। ਹਰ ਬਿਸਰਤ ਤੇਰੇ ਗੁਣ ਗਲਿਆ, ਸਾਰੇ ਗੁਣ ਗਲ ਜਾਣਗੇ, ਕੁਛ ਵੀ ਗੁਣ ਨਹੀਂ ਹੋਵੇਗਾ, ਸਾਰੇ ਗੁਣਾਂ ਤੇ ਖਾਕ ਪੈ ਜਾਏਗੀ ਅਗਰ ਉਹ ਭੁੱਲ ਗਏ। ਅਗਰ ਉਹ ਯਾਦ ਆ ਤਾਂ ਫਿਰ ਸਭ ਕੁਝ ਪ੍ਰਾਪਤ ਹੋ ਗਿਆ, ਸਭ ਕੁਝ ਪ੍ਰਾਪਤ ਹੋ ਗਿਆ।